ਇਹ ਇਸ ਵਕਤ ਤਾਂ ਭਗਵੰਤ ਮਾਨ ਦੀ ਕਿੱਕਲੀ ਆਪਦੀ ਪਈ ਵੀ ਹੈ, ਇਹਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਕਿ PUNJAB ਦੇ ਵਿੱਚ ਦੋ ਹਜ਼ਾਰ ਸਤਾਈ ਇਲੈਕਸ਼ਨ ਦੇ ਵਿੱਚ ਇਹ ਝਾੜੂ ਪਾਰਟੀ ਜਮਾਂ ਤੀਲਾ ਤੀਲਾ ਹੋ ਜਾਣੀ ਆ, ਇਹ ਖਤਮ ਪਾਰਟੀ ਆ। ਉੱਥੇ ਤੀਹ ਤੀਹ ਹਜ਼ਾਰ ਪੁਲਿਸ ਚੜ੍ਹ ਕੇ ਆਈ। ਇਹ ਅੱਜ ਸਭ ਤੋਂ ਵੱਡਾ ਵੈਰੀ ਭਗਵੰਤ ਮਾਨ PUNJAB ਦੀ ਨੌਜਵਾਨੀ ਦਾ ਬਣਿਆ। ਪਰ ਜਿਹੜੇ ਇਹ ਤੀਰ ਨਿੱਤ ਨਿਸ਼ਾਨੇ ਲਾਉਂਦਾ ਹੁੰਦਾ ਸੀ ਨਾ, ਇੱਕ ਆਪਦੇ ਆਪ 'ਚ ਬਹੁਤ ਵੱਡਾ ਨਿਸ਼ਾਨੇਬਾਜ਼ ਬਣਿਆ ਸੀ, ਉਹ ਤੀਰ ਸਾਰੇ ਇਹਨਾਂ ਦੇ ਟੁੱਟ ਚੁੱਕੇ ਨੇ, ਇਹਨਾਂ ਦਾ ਖਲਾਰਾ ਪੈ ਚੁੱਕਿਆ ਹੈ। ਭਾਈ ਸਾਹਿਬ ਦੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਪਹਿਲੀ ਸਟੇਜ ਸੀ, ਜਿਹੜੀ ਜ਼ਿੰਦਗੀ ਦੀ ਪਹਿਲੀ PUNJAB ਦੇ ਵਿੱਚ, ਉਹ ਜੀਰਾ ਸ਼ਰਾਬ ਫੈਕਟਰੀ ਦੇ ਧਰਨੇ ਵਾਲੀ ਸਟੇਜ ਸੀਗੀ।
PUNJAB 'ਚ
ਭਾਈ ਸਾਹਿਬ ਨੇ ਅੱਗੇ ਵੀ ਸਾਡਾ ਸਾਥ ਦਿੱਤਾ ਤੇ ਹੁਣ ਵੀ ਸਾਡੇ ਸਾਥ ਦੇਣਗੇ ਤੇ ਪਾਰਲੀਮੈਂਟ ਦੇ ਵਿੱਚ ਜੀਰਾ ਸ਼ਰਾਬ ਫੈਕਟਰੀ ਦਾ ਜਿਹੜਾ ਧਰਨਾ ਚੱਲ ਰਿਹਾ ਉਹਦੀ ਆਵਾਜ਼ ਬੁਲੰਦ ਕਰਨਗੇ।
ਸਤਿ ਸ਼੍ਰੀ ਅਕਾਲ। ਪੰਜਾਬੀ ਰੇਡੀਓ ਤੇ Punjabi TV U S A ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਪਿੰਡ ਜੱਲੂਪੁਰ ਖੇੜਾ ਦੇ ਵਿੱਚ ਮੌਜੂਦ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਇਹ ਜਨਮ ਭੂਮੀ ਹੈ ਤੇ ਉਸੇ ਜਗ੍ਹਾ ਤੇ ਮੌਜੂਦ ਹੈ ਜਿੱਥੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਨਸ਼ਾ ਛਡਾਊ ਕੇਂਦਰ ਚਲਾਇਆ ਜਾਂਦਾ ਸੀ। ਇੱਥੇ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀ, ਪਰ ਗ੍ਰਿਫਤਾਰੀ ਤੋਂ ਬਾਅਦ ਬਹੁਤ ਕੁਝ ਬਦਲਿਆ। ਹੁਣ ਇੱਕ ਵਾਰ ਮੁੜ ਤੋਂ ਐਮਪੀ ਦੀ ਚੋਣ ਲੜ ਕੇ ਐਮਪੀ ਬਣੇ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਸਾਡੇ ਨਾਲ ਇਸ ਸਮੇਂ ਜੀਰੇ ਵਾਲੀ ਟੀਮ ਮੌਜੂਦ ਹੈ। ਤੁਸੀਂ ਚਿਹਰੇ ਦੇਖ ਕੇ ਪਛਾਣ ਸਕਦੇ ਹੋ, ਇਹ ਉਹੀ ਟੀਮ ਹੈ ਜਿਨ੍ਹਾਂ ਨੇ ਲਗਾਤਾਰ ਜੀਰੇ ਦੇ ਮਾਲਬਰੋਜ਼ ਫੈਕਟਰੀ ਦੇ ਬਾਹਰ ਪੱਕਾ ਧਰਨਾ ਲਾਇਆ ਹੋਇਆ ਹੈ। ਬਹੁਤ ਸਾਰੇ ਝੱਖੜ ਝੁੱਲੇ, ਬਹੁਤ ਸਾਰੀਆਂ ਗੱਲਾਂ ਹੋਈਆਂ, ਪਰ ਫਿਰ ਵੀ ਡਟ ਕੇ ਖੜੇ ਨੇ। ਬਾਈ ਹੁਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਉੱਨੀ ਸੌ ਚੁਰਾਸੀ ਦੇ ਸਾਰੇ ਹੀ ਸ਼ਹੀਦਾਂ ਸਿੰਘਾਂ ਨੂੰ ਸਾਰਿਆਂ ਨੂੰ ਕੋਟ-ਕੋਟ ਪ੍ਰਣਾਮ। ਤੇ ਅੱਜ ਅਸੀਂ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਆਏ ਹਾਂ, ਜੋ ਕਿ ਇੱਥੇ ਵੀ ਸ਼ਹੀਦੀ ਸਮਾਗਮ ਕਰਵਾਇਆ ਜਾ ਰਿਹਾ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਮੈਂਬਰ ਪਾਰਲੀਮੈਂਟ ਦਾ ਪਿੰਡ ਆ, ਜੋ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਟੀ ਪਾਰਲੀਮੈਂਟ ਨੇ। ਅੱਜ ਇੱਕ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਭਾਈ ਸਾਹਿਬ ਜਿਹੜੇ ਕਿ ਲੋਕਾਂ ਨੇ ਐਡੀ ਵੱਡੀ ਅਮੈਂਡਮੈਂਟ ਦਿੱਤੀ ਆ, ਉਹਨਾਂ ਨੂੰ ਜਿਹੜੀ ਜਿੱਤ ਬਖਸ਼ੀ ਆ, ਗੁਰੂ ਸਾਹਿਬ ਨੇ ਜਿੱਤ ਬਖਸ਼ੀ ਆ, ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ, ਇਹਨਾਂ ਦੇ ਚਿਹਰੇ ਨੰਗੇ ਹੋ ਚੁੱਕੇ ਨੇ ਤੇ ਅੱਜ ਭਾਈ ਸਾਹਿਬ ਜਿਹੜੇ ਕਿ ਸੰਸਦ ਵਿੱਚ ਚਲੇ ਗਏ ਨੇ ਤੇ ਅਸੀਂ ਆਸ ਕਰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਰੇਕ PUNJAB ਦੇ ਮੁੱਦੇ ਤੇ ਭਾਈ ਸਾਹਿਬ ਵਿਚਾਰ ਚਰਚਾ ਗੱਲ ਕਰਨਗੇ ਜੀ।
ਜੀ। ਤੁਹਾਡਾ ਵੀ ਏਰੀਆ ਜਿਹੜਾ ਖਡੂਰ ਸਾਹਿਬ ਦੇ ਵਿੱਚ ਹੀ ਆਉਂਦਾ ਸੀ, ਬਹੁਤ ਗੰਭੀਰ ਮੁੱਦਾ ਹੈ। ਹੁਣ ਆਸ ਬੱਝੀ ਹੈ ਜਾਂ ਕੀ ਆਸ ਕਰਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਤੋਂ, ਜਦੋਂ ਪਾਰਲੀਮੈਂਟ 'ਚ ਜਾਣਗੇ ਉਹ ਇਸ ਮੁੱਦੇ ਤੇ ਕੁਝ ਕਰ ਸਕਦੇ ਨੇ, ਤੁਹਾਨੂੰ ਲੱਗਦਾ ਹੈ?
ਅਸੀਂ ਤਾਂ ਭਾਈ ਸਾਹਿਬ ਦੀ, ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਜਿਹੜੀ ਪਹਿਲੀ ਸਟੇਜ ਸੀ, ਜਿਹੜੀ ਜ਼ਿੰਦਗੀ ਦੀ ਪਹਿਲੀ PUNJAB ਦੇ ਵਿੱਚ, ਉਹ ਜੀਰਾ ਸ਼ਰਾਬ ਫੈਕਟਰੀ ਦੇ ਧਰਨੇ ਵਾਲੀ ਸਟੇਜ ਸੀਗੀ।
PUNJAB 'ਚ
ਭਾਈ ਸਾਹਿਬ ਸਾਡੇ ਕੋਲੇ ਤਿੰਨ ਵਾਰੀ ਉੱਥੇ ਪਹੁੰਚੇ ਨੇ ਤੇ ਅਸੀਂ ਤਾਂ ਪੂਰੀ ਸਾਨੂੰ ਆਸ ਆ, ਭਾਈ ਸਾਹਿਬ ਨੇ ਅੱਗੇ ਵੀ ਸਾਡਾ ਸਾਥ ਦਿੱਤਾ ਤੇ ਹੁਣ ਵੀ ਸਾਡੇ ਸਾਥ ਦੇਣਗੇ ਤੇ ਪਾਰਲੀਮੈਂਟ ਦੇ ਵਿੱਚ ਜੀਰਾ ਸ਼ਰਾਬ ਫੈਕਟਰੀ ਦਾ ਜਿਹੜਾ ਧਰਨਾ ਚੱਲ ਰਿਹਾ ਉਹਦੀ ਆਵਾਜ਼ ਬੁਲੰਦ ਕਰਨਗੇ, ਜਿਹੜਾ ਕਿ ਸਾਡਾ ਇਲਾਕਾ ਤਬਾਹ ਹੋਇਆ ਪਾਣੀ ਦੇ ਪੋਲਿਊਟ ਪਾਣੀ ਨਾਲ, ਉਹ ਸਾਡੀ ਆਵਾਜ਼ ਬੁਲੰਦ ਕਰਨਗੇ ਜੀ।
ਜੀ। ਸੋ ਬਾਕੀ ਹੁਣ ਆਉਂਦੇ ਆ PUNJAB ਦੀ ਮੌਜੂਦਾ ਸਰਕਾਰ ਦੇ ਉੱਪਰ, ਕੀ ਸੋਚਦੇ ਹੋ ਤੁਸੀਂ? ਕਿਕਲੀ ਦੀ ਹਵਾ ਨਿਕਲ ਗਈ, ਕਿਕਲੀ ਉਲਟ ਪੈ ਗਈ, ਤੇਰਾਂ ਕਹਿੰਦੇ ਸੀ, ਅੱਗਿਓਂ ਇੱਕ ਉੜ ਗਿਆ, ਤਿੰਨ ਰਹਿ ਗਏ। ਇਹ ਸਥਿਤੀ ਨੂੰ ਕਿਵੇਂ ਵੇਖਦੇ ਹੋ? PUNJAB ਸਰਕਾਰ ਢਾਈ ਸਾਲਾਂ ਦੇ ਵਿੱਚ ਕੁਝ ਸਵਾਰ ਨਹੀਂ ਸਕੀ, ਜੇ ਇਸ ਕਰਕੇ ਲੋਕਾਂ ਨੇ ਨਕਾਰਤਾ, ਜਾਂ ਕਾਰਨ ਕੋਈ ਹੋਰ ਹੈ ਇਹਦੇ ਪਿੱਛੇ?
ਇਹ ਇਸ ਵਕਤ ਤਾਂ ਭਗਵੰਤ ਮਾਨ ਦੀ ਕਿੱਕਲੀ ਆਪਦੀ ਪਈ ਵੀ ਹੈ, ਇਹਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ। ਜਿਹੜੇ ਮੁੱਖ ਮੰਤਰੀ ਸਾਹਿਬ, ਮਾਣਯੋਗ ਮੁੱਖ ਮੰਤਰੀ ਸਾਹਿਬ, ਜਿਹੜੇ ਕਿ PUNJAB ਦੇ ਵਿੱਚ ਸੱਤਾ ਦੇ ਵਿੱਚ ਆਉਂਦੇ ਨੇ, ਝੂਠ ਬੋਲ ਬੋਲ ਕੇ ਆਉਂਦੇ ਨੇ, ਜਿਵੇਂ ਜਿੰਨੀ ਹਨੇਰੀ ਨਾਲ ਉਹ PUNJAB 'ਚ ਆਉਂਦੇ ਨੇ ਤੇ ਉਨੀ ਹੀ ਹਨੇਰੀ ਦੇ ਨਾਲ ਇਹ ਤੂਫਾਨ ਦੇ ਨਾਲ PUNJAB 'ਚੋਂ ਗਾਇਬ ਹੋ ਰਹੇ ਨੇ, ਉੱਡ ਰਹੇ ਨੇ। ਇੱਕ ਦੇਖੋ ਜੀ, PUNJAB ਦੇ ਵਿੱਚ ਦੋ ਹਜ਼ਾਰ ਸਤਾਈ ਇਲੈਕਸ਼ਨ ਦੇ ਵਿੱਚ ਇਹ ਝਾੜੂ ਪਾਰਟੀ ਜਮਾਂ ਤੀਲਾ ਤੀਲਾ ਹੋ ਜਾਣੀ ਆ, ਇਹ ਖਤਮ ਪਾਰਟੀ ਆ। PUNJAB ਦੇ ਲੋਕਾਂ ਨੇ, PUNJAB ਦੀ ਨੌਜਵਾਨੀ ਨੇ ਇਹਨਾਂ ਨੂੰ ਬਹੁਤ ਸਹਿਯੋਗ ਦਿੱਤਾ ਸੀਗਾ, ਬੜਾ ਜ਼ਿਆਦਾ ਸਹਿਯੋਗ ਦਿੱਤਾ ਸੀਗਾ, ਜੋ ਕਿ ਸਾਨੂੰ ਆਸ ਸੀ ਕਿ ਵੀ ਇਹ ਕੁਛ ਕਰਨਗੇ, ਪਰ ਝਾੜੂ ਨੇ ਉਹੀ PUNJAB ਦੀ ਨੌਜਵਾਨੀ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਧੱਕੀ, ਉਹੀ PUNJAB ਦੀ ਨੌਜਵਾਨੀ ਦੇ ਉੱਤੇ ਤਸ਼ੱਦਦ ਕੀਤਾ, ਸਾਡੇ ਉੱਤੇ ਸੱਤ ਸੱਤ ਪਰਚੇ ਪਾਏ। ਸਾਡਾ ਜਿਹੜਾ ਸੰਘਰਸ਼ ਚੱਲ ਰਿਹਾ ਜੀਰਾ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ, ਉੱਥੇ ਤੀਹ ਤੀਹ ਹਜ਼ਾਰ ਪੁਲਿਸ ਚੜ੍ਹ ਕੇ ਆਈ। ਇਹ ਅੱਜ ਸਭ ਤੋਂ ਵੱਡਾ ਵੈਰੀ ਭਗਵੰਤ ਮਾਨ PUNJAB ਦੀ ਨੌਜਵਾਨੀ ਦਾ ਬਣਿਆ, ਪਰ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਖੇਰੂ ਖੇਰੂ ਹੋ ਜਾਣੀ ਆ। ਖੇਰੂ ਖੇਰੂ ਤਾਂ ਹੁਣ ਹੋ ਗਈ ਆ, ਇਹਨਾਂ ਦੇ ਪੱਲੇ ਕੱਖ ਨਹੀਂ ਰਿਹਾ। ਪਰ ਜਿਹੜੇ ਇਹ ਤੀਰ ਨਿੱਤ ਨਿਸ਼ਾਨੇ ਲਾਉਂਦਾ ਹੁੰਦਾ ਸੀ ਨਾ, ਇੱਕ ਆਪਦੇ ਆਪ 'ਚ ਬਹੁਤ ਵੱਡਾ ਨਿਸ਼ਾਨੇਬਾਜ਼ ਬਣਿਆ ਸੀ, ਉਹ ਤੀਰ ਸਾਰੇ ਇਹਨਾਂ ਦੇ ਟੁੱਟ ਚੁੱਕੇ ਨੇ, ਇਹਨਾਂ ਦਾ ਖਲਾਰਾ ਪੈ ਚੁੱਕਿਆ ਹੈ। ਇਹ ਭਗਵੰਤ ਮਾਨ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕਿ ਆਪਣੇ ਨਿਊ ਐਕਸਾਈਜ਼ ਪਾਲਿਸੀ ਆ, ਉਹਦੇ ਵਿੱਚ ਵੀ ਇਹਨਾਂ ਦਾ ਨਾਮ ਆ ਸਕਦਾ ਤੇ ਇਹ ਪਾਰਟੀ ਦਾ ਖਤਮ ਹੋ ਚੁੱਕੀ ਆ ਜੀ।
ਸੋ ਜਦੋਂ ਗੱਲ ਕਰਦੇ ਆ ਭਗਵੰਤ ਮਾਨ ਦੀ, ਚਲੋ ਉਹ ਤਾਂ ਚਿਹਰਾ ਹੈ, ਪਰ ਤੁਹਾਡੇ ਏਰੀਏ ਦੇ ਐਮਐਲਏ ਕਟਾਰੀਆ ਸਾਹਿਬ ਨੇ ਸ਼ਾਇਦ ਉਹ ਵਿਚਰਦੇ ਨੇ ਜਾਂ ਕੋਈ ਗੱਲ ਸੁਣਦੇ ਨੇ ਤੁਹਾਡੀ, ਕਿ ਉਹ ਵੀ ਬਸ ਚੁੱਪ ਕਰਕੇ ਬੈਠੇ ਨੇ? ਜਿੱਦਾਂ ਕਿਹਾ ਜਾਂਦਾ ਕਿ ਬਾਨਵੇਂ ਸੀ, ਚਲੋ ਹੁਣ ਤਾਂ ਇਕਾਨਵੇਂ ਰਹਿ ਗਏ, ਇਕਾਨਵੇਂ ਦੇ ਇਕਾਨਵੇਂ ਗੁੰਗੇ ਹੋਏ ਪਏ ਨੇ।
ਇਹ ਇਕਾਨਵੇਂ ਦੇ ਇਕਾਨਵੇਂ ਹੀ ਗੂੰਗੇ ਹੋਏ ਨੇ, ਬਾਨਵੇਂ ਸੀ, ਬਾਨਵੇਂ ਦੇ ਵਿੱਚੋਂ ਇੱਕ ਜਾਗਦੀ ਜ਼ਮੀਰ ਵਾਲਾ ਜਿਹੜੇ ਹੈਗੇ ਨੇ ਉਹ ਕੰਵਰ ਵਿਜੇ ਪ੍ਰਤਾਪ ਜੀ ਹੈਗੇ ਨੇ, ਜਿਹੜੇ ਕਿ ਟਾਈਮ ਟਾਈਮ ਤੇ ਮੁੱਦੇ ਤੇ ਬੋਲਦੇ ਰਹੇ ਨੇ, ਅੱਜ ਤੱਕ ਵੀ ਬੋਲਦੇ ਪਏ ਨੇ। ਪਰ ਜਿਹੜੇ ਸਾਡੇ ਰਹੇ ਐਮਐਲਏ ਦੀ ਗੱਲ, ਐਮਐਲਏ ਸਾਹਿਬ ਤਾਂ ਉਹ ਤਾਂ ਸਾਫ਼ ਹੀ ਕਹਿ ਦਿੰਦੇ ਵੀ ਭਰਾਵੋ ਮੇਰੇ ਹੱਥ ਵੱਸ ਕੁਛ ਨਹੀਂ ਹੈਗਾ। ਜੇ ਉਹਨਾਂ ਦੇ ਹੱਥ ਵੱਸ ਹੁੰਦਾ ਤੇ ਅੱਜ ਜੀਰਾ ਸ਼ਰਾਬ ਫੈਕਟਰੀ ਬੰਦ ਹੁੰਦੀ, ਅੱਜ ਅਸੀਂ ਐਨਜੀਟੀ ਦੇ ਵਿੱਚ ਤਰੀਕਾਂ ਨਾਲ ਭੁਗਤ ਰਹਿੰਦੇ ਹੁੰਦੇ, ਅੱਜ ਅਸੀਂ ਹਾਈ ਕੋਰਟ ਦੇ ਵਿੱਚ ਤਰੀਕਾਂ ਨਾਲ ਭੁਗਤਦੇ ਹੁੰਦੇ। ਅਸੀਂ ਨਰੇਸ਼ ਕਟਾਰੀਏ ਨੂੰ ਆਪਣੇ ਪੂਰੇ ਜ਼ੋਰ ਲਾ ਕੇ ਜਿਤਾਇਆ ਸੀ, ਪਰ ਇਹ ਉਹੀ ਆ ਜੀ, ਇਕੱਲੇ ਚਿਹਰੇ ਚੇਂਜ ਹੋਏ ਨੇ, ਸਰਕਾਰਾਂ ਹਕੂਮਤਾਂ ਉਹੀ ਪੁਰਾਣੀਆਂ ਨੇ, ਉਵੇਂ ਸਾਫ ਜਿਹੜਾ ਰਾਜ ਚੱਲ ਰਿਹਾ, ਇਹ ਇਕੱਲੇ ਚਿਹਰੇ ਚੇਂਜ ਹੋਏ ਨੇ, ਪਰ ਆ ਇੱਕ ਵੱਡੀ, ਬਹੁਤ ਵੱਡੀ ਗੁਰੂ ਸਾਹਿਬ ਜੀ ਨੇ ਜਿੱਤ ਬਖਸ਼ੀ ਆ, ਆਸ ਬੱਝੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜੋ ਕਿ ਉਹਨਾਂ ਨੂੰ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ PUNJAB ਦੇ ਵਿੱਚੋਂ ਸਾਰੇ ਸਿੱਖ ਚਿਹਰੇ ਜਿਹੜੇ ਕਿ PUNJAB ਦੇ ਨਾਲ ਦਰਦ ਰੱਖਦੇ ਨੇ ਤੇ ਉਹ ਅੱਗੇ ਆਉਣ, ਖਾਸ ਕਰਕੇ ਜਿਹੜੇ ਸ਼ਹੀਦਾਂ ਦੇ ਪਰਿਵਾਰ ਨੇ, ਜਿਹੜੇ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੇ ਪਰਿਵਾਰ ਨੇ, ਉਹ ਅੱਗੇ ਆਉਣ ਤੇ PUNJAB ਦੀ ਵਾਂਗਡੋਰ ਇਹ ਸੰਭਾਲਣ ਜੀ।